ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਆਪਾਂ ਨਾ ਟੂਟੀਆਂ ਕਲੀਨ ਕਰਕੇ ਦਿਖਾਵਾਂਗੇ। ਦੇਖੋ ਜੀ, ਇਹਨਾਂ ਦੇ ਉੱਤੇ ਪਾਣੀ ਦੇ ਦਾਗ ਧੱਬੇ ਜਿਹੜੇ ਲੱਗ ਜਾਂਦੇ ਆ, ਬਿਲਕੁਲ ਵੀ ਗਾਇਬ ਨਹੀਂ ਹੁੰਦੇ ਹੈਗੇ। ਜਿੰਨਾ ਮਰਜ਼ੀ ਆਪਾਂ ਬਰੱਸ਼ ਦੇ ਨਾਲ, ਕੱਪੜੇ ਦੇ ਨਾਲ ਸਾਫ਼ ਕਰ ਲਈਏ, ਸਿਰਫ ਆਪਾਂ ਦੋ ਚੀਜ਼ਾਂ ਲਗਾਵਾਂਗੇ, ਉਹਨਾਂ ਨੂੰ ਮਿਕਸ ਕਰਕੇ 5 ਮਿੰਟ ਲਾ ਕੇ ਤੁਸੀਂ ਛੱਡਣਾ, ਤੁਹਾਡੀਆਂ ਟੂਟੀਆਂ ਤੁਸੀਂ ਖੁਦ ਹੀ ਹੈਰਾਨ ਰਹਿ ਜਾਓਗੇ, ਇੰਨੀ ਚਮਕ ਆਊਗੀ। ਤੁਸੀਂ ਪਹਿਲਾਂ ਵੀ ਇਹਨਾਂ ਨੂੰ ਚੈੱਕ ਕਰ ਸਕਦੇ ਹੋ ਤੇ ਬਾਅਦ ਵਿੱਚ ਵੀ। ਜੇ ਸਾਡੇ ਚੈਨਲ ਤੇ ਤੁਸੀਂ ਪਹਿਲੀ ਵਾਰੀ ਆਏ ਆ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ। ਸਭ ਤੋਂ ਸੌਖਾ ਤਰੀਕਾ ਜੀ ਟੂਟੀਆਂ ਨੂੰ ਕਲੀਨ ਕਰਨ ਦਾ। ਚਲੋ ਆਪਾਂ ਜੀ ਹੁਣ ਵੀਡੀਓ ਕਰਦੇ ਹਾਂ ਸਟਾਰਟ। ਵੀਡੀਓ ਨੂੰ ਬਿਲਕੁਲ ਵੀ ਤੁਸੀਂ ਸਕਿੱਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖਿਓ।
ਆਪਾਂ ਨੇ ਜੀ ਇੱਥੇ ਇੱਕ ਪਲਾਸਟਿਕ ਦੀ ਕੌਲੀ ਲਈ ਆ ਤੇ ਇਹਦੇ ਵਿੱਚ ਆਪਾਂ ਨਾ ਟੂਟੀਆਂ ਦੇ ਹਿਸਾਬ ਦੇ ਨਾਲ, ਜਿੰਨੀਆਂ ਵੀ ਤੁਸੀਂ ਟੂਟੀਆਂ ਸਾਫ਼ ਕਰਨੀਆਂ ਨੇ, ਉਸ ਹਿਸਾਬ ਨਾਲ ਤੁਸੀਂ, ਆਪਾਂ ਨੇ ਆ ਮਿੱਠਾ ਸੋਡਾ ਲਿਆ ਜੀ ਇੱਕ ਚਮਚਾ। ਜੇ ਤੁਹਾਡੀਆਂ ਟੂਟੀਆਂ ਜ਼ਿਆਦਾ ਨੇ ਤਾਂ ਤੁਸੀਂ ਵੱਧ ਲੈ ਸਕਦੇ ਹੋ ਤੇ ਆਪਾਂ ਨੇ ਇੱਥੇ 1.5 ਚਮਚਾ ਲੈ ਲਿਆ ਮਿੱਠੇ ਸੋਡੇ ਦਾ। ਤੇ ਇੱਕ ਲਵਾਂਗੇ ਆਪਾਂ ਕੋਲਗੇਟ, ਕੋਲਗੇਟ ਲਵਾਂਗੇ ਇੱਕ। ਤੁਸੀਂ ਇੱਕ ਚਮਚਾ ਕੋਲਗੇਟ ਦਾ ਪਾ ਸਕਦੇ ਹੋ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਾਂਗੇ। ਤੁਸੀਂ ਇੱਕ ਲੈਣਾ ਬੁਰਸ਼, ਇਹਨੂੰ ਤੁਸੀਂ ਜੀ ਚੰਗੀ ਤਰ੍ਹਾਂ ਨਾਲ ਕੋਲਗੇਟ ਨੂੰ ਤੇ ਮਿੱਠੇ ਸੋਡੇ ਨੂੰ ਮਿਕਸ ਕਰ ਲੈਣਾ ਵਾ। ਆਪਾਂ ਨੇ ਇਹ ਜਿਹੜਾ ਘੋਲ ਤਿਆਰ ਕੀਤਾ ਹੈ ਜੀ, ਇਹਨੂੰ ਤੁਸੀਂ ਪਤਲਾ ਨਹੀਂ ਕਰਨਾ ਹੈਗਾ, ਆਪਣੀਆਂ ਟੂਟੀਆਂ ਦੇ ਉੱਤੇ ਬਿਲਕੁਲ ਹੀ ਲੱਗਣਾ ਚਾਹੀਦਾ ਵਾ, ਉਸ ਹਿਸਾਬ ਨਾਲ ਤੁਸੀਂ ਇਹ ਰੱਖਿਓ। ਚਲੋ ਜੀ, ਹੁਣ ਆਪਾਂ ਟੂਟੀਆਂ ਦੇ ਉੱਤੇ ਲਾ ਦਿੰਨੇ ਆ ਇਹਨੂੰ। ਲਓ ਜੀ, ਆਪਾਂ ਨੇ ਜਿਹੜਾ ਇਹ ਘੋਲ ਤਿਆਰ ਕੀਤਾ ਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਟੂਟੀਆਂ ਦੇ ਉੱਤੇ ਲਾ ਦਿੰਨੇ ਆ। ਇਸ ਤਰ੍ਹਾਂ ਟੂਟੀ ਦੇ ਉੱਤੇ ਹੀ ਆਪਣਾ ਇਹ ਕੈਮੀਕਲ ਜਿਹੜਾ ਆਪਾਂ ਨੇ ਬਣਾਇਆ ਵਾ ਖੜਨਾ ਚਾਹੀਦਾ ਵਾ। ਜਿੰਨੇ ਵੀ ਆਪਣੇ ਇਹ ਟੂਟੀ ਦੇ ਉੱਤੇ ਦਾਗ ਧੱਬੇ ਨੇ, ਇਹ ਵੀ ਸਾਰੇ ਲਹਿ ਜਾਣਗੇ ਤੇ ਆਪਣੀਆਂ ਟੂਟੀਆਂ ਵੀ ਬਿਲਕੁਲ ਸਾਫ਼ ਹੋ ਜਾਣਗੀਆਂ। ਇਹਨੂੰ ਤੁਸੀਂ ਨਾ 5 ਮਿੰਟ ਲਾ ਕੇ ਜੀ ਇਸ ਤਰ੍ਹਾਂ ਛੱਡ ਦਿਓ ਤੇ ਉਸ ਤੋਂ ਬਾਅਦ ਆਪਾਂ ਇੱਕ ਸਕਰੱਬ ਲਵਾਂਗੇ ਤੇ ਉਹਦੇ ਨਾਲ ਫਿਰ ਸਾਫ਼ ਕਰ ਦਾਂਗੇ। ਚਲਦੀ ਚਲਦੀ ਵੀਡੀਓ ਨੂੰ ਜੀ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ।
ਲਓ ਜੀ, ਆਪਾਂ ਨੇ ਟੂਟੀਆਂ ਦੇ ਉੱਤੇ ਜਿਹੜਾ ਇਹ ਕੈਮੀਕਲ ਤਿਆਰ ਕੀਤਾ ਸੀ, ਉਹ ਆਪਾਂ ਨੇ ਲਾਤਾ ਤੇ ਹੁਣ 5 ਮਿੰਟ ਦੀ ਆਪਾਂ ਇਹਦੀ ਵੇਟ ਕਰਾਂਗੇ। 5 ਮਿੰਟ ਲਾ ਕੇ ਇਹਨੂੰ ਛੱਡਣਾ ਬਹੁਤ ਜ਼ਰੂਰੀ। ਜੇ ਤੁਸੀਂ ਇਸ ਤਰੀਕੇ ਨਾਲ ਟੂਟੀਆਂ ਨੂੰ ਸਾਫ਼ ਕਰੋਗੇ, ਬਿਲਕੁਲ ਹੀ ਤੁਹਾਡੀਆਂ ਟੂਟੀਆਂ ਕਲੀਨ ਹੋ ਜਾਣਗੀਆਂ। ਇਹ ਬਹੁਤ ਹੀ ਵਧੀਆ ਸੌਖਾ ਤਰੀਕਾ ਜੀ। ਨਾਰਮਲੀ ਆਪਣੀ ਇਹ ਦੋ ਘਰ ਦੇ ਵਿੱਚ ਚੀਜ਼ਾਂ ਹੁੰਦੀਆਂ ਨੇ ਤੇ ਆਪਾਂ ਤੁਹਾਨੂੰ ਸਾਫ਼ ਕੀਤੀਆਂ ਵੀ ਦਿਖਾਵਾਂਗੇ। ਹੁਣ ਆਪਾਂ 5 ਮਿੰਟ ਇਹਦੀ ਵੇਟ ਕਰਦੇ ਹਾਂ, ਫਿਰ ਉਸ ਤੋਂ ਬਾਅਦ 'ਚ ਆਪਾਂ ਸਕਰੱਬ ਦੇ ਨਾਲ ਸਾਫ਼ ਕਰਾਂਗੇ। ਲਓ ਜੀ, ਹੁਣ ਆਪਾਂ ਟੂਟੀਆਂ ਨੂੰ ਸਾਫ਼ ਕਰ ਦਿੰਦੇ ਹਾਂ ਚੰਗੀ ਤਰ੍ਹਾਂ ਨਾਲ। ਇੱਕ ਸਕਰੱਬ ਲੈਣਾ ਤੁਸੀਂ, ਸਕਰੱਬ ਦੇ ਨਾਲ ਇਸ ਤਰ੍ਹਾਂ ਟੂਟੀਆਂ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰ ਸਕਦੇ ਹਾਂ। ਲਓ ਜੀ, ਤੁਸੀਂ ਟੂਟੀਆਂ ਨੂੰ ਦੇਖ ਸਕਦੇ ਹੋ, ਪਹਿਲਾਂ ਕਿੰਨੇ ਇਹਨਾਂ ਦੇ ਉੱਤੇ ਦਾਗ ਧੱਬੇ ਸੀਗੇ ਤੇ ਹੁਣ ਤੁਸੀਂ ਇਹਨਾਂ ਨੂੰ ਚੈੱਕ ਕਰ ਸਕਦੇ ਹੋ, ਨੇੜੇ ਤੋਂ ਵੀ ਚੈੱਕ ਕਰ ਸਕਦੇ ਹੋ। ਦੇਖੋ ਜੀ, ਕਿੰਨੀਆਂ ਚਮਕ ਆ ਗਈ ਇਹਨਾਂ ਦੇ ਉੱਤੇ। ਤੇ ਸਿਰਫ ਆਪਾਂ ਨੇ ਦੋ ਚੀਜ਼ਾਂ ਦਾ ਹੀ ਇਸਤੇਮਾਲ ਕੀਤਾ ਤੇ ਬਹੁਤ ਹੀ ਸੌਖਾ ਤਰੀਕਾ ਨੇ ਨਾ ਜੀ, ਇਹਨਾਂ ਦੇ ਉੱਤੇ ਕੋਈ ਵੀ ਦਾਗ ਰਹਿਣਾ ਵਾ ਤੇ ਬਿਲਕੁਲ ਤੁਹਾਡੀਆਂ ਟੂਟੀਆਂ ਐਨ ਕਲੀਨ ਹੋ ਜਾਣਗੀਆਂ। ਤੇ ਕਿਹੋ ਜਿਹੀ ਸਾਡੀ ਵੀਡੀਓ ਲੱਗੀ? ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤੇ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ ਮਿਲਦੇ ਹਾਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।